ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੱਸ ਦਈਏ ਕਿ dinanagar ਵਿੱਚ ਦਿਨੋ ਦਿਨ ਵੱਧ ਰਹੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਜਿਸ ਦੇ ਚਲਦੇ ਬੀਤੀ ਰਾਤ dinanagar ਦੇ ਮੁਹੱਲਾ ਨਾਨਕ ਨਗਰ ਵਿਖੇ ਚੋਰਾਂ ਨੇ ਇੱਕ ਘਰ ਅੰਦਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਦੱਸ ਦਈਏ ਕਿ ਇਸ ਮੌਕੇ ਤੇ ਉਹਨਾਂ ਦੇ ਵੱਲੋਂ ਲੱਖਾਂ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਚੋਰੀ ਕਰ ਲਏ ਹਨ।
ਥੱਲੋਂ ਆਇਆ ਕਮਰੇ ਚ ਆਏ।
ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਬ੍ਰਿਜਮੋਹਨ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਨਜ਼ਦੀਕ ਇੱਕ ਜਾਗਰਣ ਸੀ, ਜਿਸ ਦੇ ਵਿੱਚ ਪੂਰਾ ਪਰਿਵਾਰ ਉਸ ਜਾਗਰਣ ਦੇ ਵਿੱਚ ਸ਼ਾਮਿਲ ਹੋਇਆ ਸੀ, ਜਿਸ ਦੇ ਚਲਦੇ ਚੋਰਾਂ ਦੇ ਵੱਲੋਂ ਘਰ ਦੇ ਅੰਦਰ ਚੋਰੀ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਜਦੋਂ ਬਾਰਾਂ ਵਜੇ ਦੇ ਕਰੀਬ ਘਰ ਦੇ ਅੰਦਰ ਜਾ ਕੇ ਵੇਖਿਆ ਤਾਂ ਚੋਰਾਂ ਦੇ ਵੱਲੋਂ ਬੇਹੱਦ ਖਿਲਾਰਾ ਪਾ ਦਿੱਤਾ ਗਿਆ ਸੀ ਅਤੇ ਪਤਾ ਚੱਲਿਆ ਕਿ ਚੋਰ ਜੋ ਛੱਤ ਦੇ ਰਾਹੀਂ ਘਰ ਦੇ ਅੰਦਰ ਘੁਸੇ ਸਨ, ਜੋ ਕਿ ਅਲਮਾਰੀ ਤੋੜ ਕੇ ਕਰੀਬ ਚਾਰ ਤੋਲੇ ਸੋਨੇ ਦੇ ਗਹਿਣੇ ਅਤੇ ਤਿੰਨ ਲੱਖ ਰੁਪਏ ਨਕਦੀ ਦੀ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ। ਪੰਜਾਬ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ 'ਚ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ ਬਮਿਆਲ।
ਠੀਕ ਹੈ ਜੀ।
ਇਹ ਤੋੜਿਆ ਇਹਨਾਂ ਨੇ ਲਾਕ, ਇੱਥੇ ਕੁਛ ਵੀ ਨਹੀਂ ਸਿਵਾਏ ਕੱਪੜਿਆਂ ਤੋਂ।
ਠੀਕ ਠੀਕ ਹੈ ਜੀ।
ਇਹ ਖੁੱਲ੍ਹਾ ਹੀ ਰਹਿੰਦਾ, ਤੈਨੂੰ ਫੋਲੇ ਫਾਲਿਆ। ਇਹ ਤੈਨੂੰ ਕੱਪੜੇ ਥੋੜ੍ਹੇ ਜਿਹੇ ਤਹਿ ਲਾਤੇ ਤੇ ਇੱਥੋਂ ਨਹੀਂ ਟੁੱਟੀ, ਫਿਰ ਇਹਨਾਂ ਦਾ ਇੱਥੋਂ ਦਿੱਤਾ, ਇਹਨੂੰ ਤੋੜਿਆ। ਇਹਨੂੰ ਤੋੜਨ ਤੋਂ ਬਾਅਦ ਫਿਰ ਇਹ ਲਾਕਰ ਤੋੜਿਆ। ਇੱਥੋਂ ਹੀ ਸਭ ਕੁਝ ਕੱਢ ਕੇ ਲਏ।
ਅੱਛਾ, ਉੱਥੋਂ ਲਿਆ।
ਸਾਰਾ ਗਰਾਊਂਡ dinanagar ਦਾ ਵਾਸੀ।
ਜੀ ਜੀ। ਜੀ।
ਇੱਥੋਂ ਦਸ ਬਾਰਾਂ ਤੀਹ ਕਦਮ ਦੀ ਦੂਰੀ ਤੇ ਵੀ ਮੇਰਾ ਦੂਸਰਾ ਘਰ ਹੈ ਨਹੀਂ ਹੈ, ਇੰਨੀ ਦੂਰ ਨਹੀਂ ਹੈ।
ਹਾਂਜੀ।
ਤੇ ਉੱਥੇ ਰਾਤ ਮਹਾਂਮਾਈ ਦਾ ਜਾਗਰਣ ਸੀ।
ਜੀ ਸਰ।
ਕਰੀਬ ਸਾਢੇ ਕੁ ਨੌ ਵਜੇ ਅਸੀਂ ਇੱਥੋਂ ਚੱਲ ਗਏ। ਜੋਤ ਜਗਾਉਣ ਵਾਸਤੇ ਅਸੀਂ ਸਮਾਨ ਲੈਣ ਲਈ ਵੀ ਚੱਲ ਜੋਤ ਜਗਾਉਂਦੇ ਹਾਂ, ਤੇ ਭਗਤ ਨੂੰ ਨਾਲ ਲੈ ਕੇ ਬਾਰਾਂ ਵਜੇ ਦੇ ਕਰੀਬ ਅਸੀਂ ਪੁਰਾਣੇ ਘਰ ਫੇਰ ਆਏ ਹਾਂ ਤੇ ਅੱਗੇ ਦੇਖਿਆ ਵੀ ਸਾਰਾ ਸਮਾਨ ਉਲਟ ਪੁਲਟ ਹੋਇਆ ਦਾ। ਉਸ ਤੋਂ ਬਾਅਦ ਗੁਆਂਢੀਆਂ ਨੇ ਪੁੱਛਿਆ, ਉਹ ਕਹਿੰਦੇ ਵੀ ਹੁਣੇ ਹੀ ਛਾਲਾਂ ਵੱਜੀਆਂ। ਅਸੀਂ ਦੌੜ ਤੇ ਬਹੁਤ ਮਗਰ ਲਾਈ ਆ ਤੇ ਸਾਡੀਆਂ ਥੱਲੇ ਅਲਮਾਰੀਆਂ ਲੈ ਗਏ ਲੁੱਟ ਕੇ ਤੇ ਦਰਵਾਜ਼ਾ ਤੋੜਿਆ ਗਿਆ ਉੱਪਰਲਾ ਮੋਂਟੀ ਦਾ। ਤੇ ਬੇਨਤੀ ਇਹੋ ਹੀ ਹੈ ਵੀ ਚਲੋ ਸਾਡਾ ਸੋਨਾ ਵੀ ਲੈ ਗਏ ਆ ਤੇ ਸਭ ਕੁਛ ਲੈ ਗਏ ਆ, ਪਰ ਸੇਫ ਕੌਣ ਹੈ, ਰਾਤ ਨੂੰ ਸੋਣਾ ਕਿੱਦਾਂ?
ਸਰ, ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜੀ ਤਿੰਨ ਸਾਢੇ ਤਿੰਨ ਤੋਲੇ ਸੋਨਾ ਹੈ, ਢਾਈ ਤੋਂ ਤਿੰਨ ਲੱਖ ਦੇ ਕਰੀਬ ਰੁਪਈਆ।
ਜੀ। ਠੀਕ ਹੈ।
ਤੇ ਪੂਰੀ ਪਲੈਨਿੰਗ ਨਾਲ ਅਗਲੇ ਆਏ ਦੇ ਆ।
ਜੀ।
ਤੁਸੀਂ ਦੇਖ ਹੀ ਲਿਆ ਵੀ ਕਿੱਦਾਂ ਲਾਕਰ ਤੋੜੇ ਦੇ ਆ। ਪਰ ਹੁਣ ਸੇਫ ਕੌਣ ਹੈ, ਮੈਨੂੰ ਬਸ ਇਹ ਚੀਜ਼ ਚਾਹੀਦੀ ਹੈ।
ਜੀ ਜੀ।
ਪੈਸੇ ਪੂਹੇ ਦੀ ਤੇ ਜੋ ਹੋ ਗਿਆ ਹੋ ਗਿਆ, ਮੈਨੂੰ ਇਹ ਦੱਸੋ ਵੀ ਬੰਦਾ ਸੋਏਗਾ ਕਿੱਦਾਂ ਆਪਣੇ ਘਰ ਰਾਤ?
ਜੇ ਕੋਈ ਕਹਿੰਦਾ ਵੀ ਘਰ ਸੁੰਨਾ ਨਹੀਂ ਛੱਡਣਾ ਚਾਹੀਦਾ, ਜੇ ਘਰ ਦੇ ਅੰਦਰ ਕੋਈ ਜੀ ਹੁੰਦਾ ਉਹਦਾ ਕਤਲ ਕਰ ਜਾਂਦਾ ਤੇ ਮੈਂ ਕਿੱਥੇ ਜਾਣਾ ਸੀ? ਤੇ ਚੋਰ ਵਾਸਤੇ ਬਹੁਤ ਵਧੀਆ ਗੱਲ ਹੈ ਵੀ ਉਹਦੀ ਕਿਸਮਤ ਚੰਗੀ ਆ ਵੀ ਜਿਹੜਾ ਉਹ ਸਾਡੇ ਹੱਥੋਂ ਨਿਕਲ ਗਿਆ, ਅਦਰਵਾਈਜ਼ ਉਹਦੀ ਜੈ ਮਾਤਾ ਦੀ ਅਸੀਂ ਵੀ ਕਰ ਦੇਣੀ ਸੀ ਰਾਤ। ਭੋਗ ਉਹਦੇ ਤੇ ਹੀ ਪਾਉਣਾ ਸੀ ਅਸੀਂ, ਵੀ ਭੋਗ ਉਹਦੇ ਤੇ ਹੀ ਪੈਣਾ ਸੀ ਮਾਤਾ ਦਾ ਵੀ ਆਹ ਇਹ ਬੰਦਾ।
ਸਰ, ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ?
ਪੁਲਿਸ ਨੂੰ ਦਿੱਤੀ ਹੈ, ਪੁਲਿਸ ਨੇ ਰਾਤੀ ਬਾਰਾਂ ਵਜੇ ਗਏ ਸੀ, ਬਾਰਾਂ ਵਜੇ ਕੇ ਵੀਹ ਮਿੰਟ ਤੇ, ਤੇ ਸਵੇਰੇ ਸਾਢੇ ਛੇ ਸੱਤ ਵਜੇ ਆਏ ਆ, ਫਿਰ ਤੁਰ ਕੇ ਚੱਲ ਗਏ।
ਜੀ।
ਤੇ ਹੁਣ ਇਸੇ ਕਰਕੇ ਮੀਡੀਆ ਨੂੰ ਦੱਸਣ ਦੇ ਵੀ ਸਾਡਾ ਕੋਈ ਹੱਲ ਕਰੋ, ਆਮ ਜਨਤਾ ਦਾ ਕੀ ਬਣੇਗਾ?
ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ ਵੀ ਸੇਫ ਹੀ ਕੋਈ ਨਹੀਂ, ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਮਰ ਜਾਓ, ਭਾਵੇਂ ਤੁਹਾਡੀ ਜੇਬ 'ਚ ਦਸ ਰੁਪਈਏ ਚਾਹੇ ਦਸ ਹਜ਼ਾਰ ਆ, ਸੇਫ ਤਾਂ ਕੋਈ ਨਹੀਂ ਨਾ ਹੋਇਆ। ਇਹ ਮੈਨੂੰ ਇਹ ਡਰ ਹੈ ਵੀ ਜੇ ਕਿਤੇ ਰਾਤ ਕੋਈ ਬੱਚਾ ਹੁੰਦਾ ਅੰਦਰ ਤੇ ਇਹਦੇ ਵਿੱਚ ਵਹਿਮ ਕਰ ਦੇਣਾ ਸੀ।